ਲਓ ਵੀ ਮਿੱਤਰੋ, ਕਹਿੰਦੇ ਮੋਟਰ ਤੇ ਆਏ ਸੀ ਮੱਕੀ ਦਾ ਪਾਣੀ ਦੇਖਣ, ਤੇ ਦੇਖੋ ਦਿਲ ਖੁਸ਼ ਹੋ ਗਿਆ ਆ ਚੀਜ਼ਾਂ ਵੇਖ ਕੇ, ਛੱਲੀਆਂ ਦੇਖ ਕੇ ਦਿਲ ਖੁਸ਼ ਹੋ ਗਿਆ। ਆ ਯੈਲੋ ਯੈਲੋ ਦੇਖ ਕੇ ਨਾ ਚਾਅ ਜਿਹਾ ਚੜ ਜਾਂਦਾ ਬਸ। ਨਸਰ ਚੱਲੀ ਗਈ ਮੱਕੀ, ਦੇਖ ਲੈ ਸਿਰਾ ਕਰਾਈ ਪਈ ਆ ਨਾ, ਲੱਗਦੀਆਂ ਨੇ ਛੱਲੀਆਂ ਲੰਚ। ਹਾਂ ਹਾਂ ਫੁੱਲ ਖੜੀ ਆ ਤਕੜੀ ਮੱਕੀ ਆਪਣੀ। ਹਾਂ, ਦੋਹੇ ਪਾਸੇ ਛੱਲੀਆਂ ਹੀ ਛੱਲੀਆਂ ਚਮਕਦੀਆਂ ਨੇ, ਖੁਸ਼ੀ ਹੋਈ ਜਾਂਦੀ ਆ। ਆਹ ਹਜੇ ਮੰਡੀ ਚੋਂ ਆਏ ਸੀਗੇ ਲਾ ਕੇ ਕਣਕ, ਇਹ ਚੇਤੇ ਆਇਆ ਫਿਰ ਮੱਕੀ ਨੂੰ ਵੀ ਪਾਣੀ ਕਿੱਥੇ ਚੱਲਦਾ। ਹਾਂ ਦੇਖ ਆਈਏ ਫਿਰ ਬਦਲ ਲਈਏ ਪਾਣੀ, ਕਹੀ ਵੀ ਚੱਕੀ ਫਿਰਦੇ ਆ ਨੱਕਾ ਨੁੱਕਾ ਮਾਰਨ। ਬਾਕੀ ਯਾਰ ਤੂੜੀ ਢੋਂਦੇ ਢੋਂਦੇ ਜ਼ੁਕਾਮ ਜਿਹਾ ਹੀ ਹੋ ਗਿਆ, ਕੱਲ੍ਹ ਦਾ ਹੀ ਲੱਗਿਆ ਹੋਇਆ ਸਰ ਸਰ ਕਰਨ। ਹਾਂ। ਬਸ ਜਿੱਦਣ ਇਹਨੇ ਪੱਕ ਜਾਣਾ ਉਦਣ ਸਵਾਦ ਆਉਣਾ ਮੱਕੀ ਵੱਢਣ ਚ। ਸਿਰਾ ਕਰਾਉਣੀ ਐ ਦੇਖੇ ਤੇ ਆਪਣੇ ਕੋਲ ਡਿਫਰੈਂਟ ਪਲਾਨ ਨੇ ਐਤਕੀ। ਐਤਕੀ ਆਪਾਂ ਕਰਨਾ ਕੀ ਆ, ਪੂਰਾ ਸਵਾਦ ਲਿਆਉਣਾ ਐਤਕੀ ਆਪਾਂ। ਬਸ ਤੁਸੀਂ ਜੁੜੇ ਰਹੋ ਸਾਡੇ ਨਾਲ, ਕਿਉਂਕਿ ਜਿੰਨਾ ਲੰਬਾ ਸਫ਼ਰ ਤੁਸੀਂ ਸਾਡੇ ਨਾਲ ਤੈਅ ਕਰੋਗੇ ਉਨੀਆਂ ਵਧੀਆ ਵਧੀਆ ਚੀਜ਼ਾਂ ਦੇਖੋਗੇ ਗਾਹਾਂ ਫੁੱਲ ਟੌਪ ਦੀਆਂ। ਆਹ ਥੋੜ੍ਹੀ ਜਿਹੀ ਦਿੱਕਤ ਹੋਣੀ ਸੀ ਉਹਦੇ। ਦੇਖੋ ਹਵਾ ਚੱਲਦੀ ਆ ਉਰੀ, ਮੌਸਮ ਹੈਗੇ ਨੇ ਥੋੜ੍ਹੇ ਜਿਹੇ ਬੱਦਲ ਜਿਹੇ, ਪਰ ਨਿਕਲ ਚੱਲਿਆ ਹੁਣ ਤਾਂ। ਸਵੇਰੇ ਹੋ ਗਿਆ ਸੀਗਾ ਪਰ ਹਵਾ ਬਹੁਤ ਚੱਲ ਪਈ ਸੀ, ਪਰ ਹੁਣ ਤਾਂ ਨਿਕਲਿਆ ਧੁੱਪ, ਹੁਣ ਆਇਆ ਸਵਾਦਦਾਰ ਮੌਸਮ। ਉਦੋਂ ਆ ਕਰੀਏ ਨੱਕਾ ਬੰਦ, ਕਿਉਂਕਿ ਮੱਕੀ ਗਈ ਆਪਣੀ ਭਰ, ਥੱਲੇ ਰੱਖਦੀ ਉੱਤੇ। ਆ ਵੀ ਆਹ ਦੇਖੋ ਨਸਰ ਲਈ ਬੰਬੂ ਜਿਹੇ ਨਿਕਲੇ ਨੇ ਇਹਦੇ ਵੀ। ਦੇਖੋ ਲੱਗਦਾ ਨਾ ਡਰ, ਕਬੂਤਰ ਉੜਿਆ ਵਿੱਚ, ਕੀ ਕਾਂ ਕੂੰ ਇਹ ਐਂ ਲੱਗਿਆ ਪਤਾ ਨਹੀਂ ਕੀ ਹੋ ਗਿਆ। ਹੁਣ ਡਰ ਲੱਗਣ ਲੱਗ ਜਾ ਕਰਨਾ ਇੱਧਰ ਆਉਣ ਨੂੰ। ਚਲੋ ਕੋਈ ਨਹੀਂ, ਡਰ ਕੇ ਆ ਕੇ ਜੀਤਾ, ਉਰੇ ਆ ਕੇ ਸਾਹ ਜਿਹਾ ਆਉਂਦਾ। ਇਹ ਤਾਂ ਗਰਮੈਸ਼ ਜਿਹੀ ਆਉਂਦੀ ਵਿੱਚ ਤਾਂ।
ਗਾਹਾਂ ਗਾਹਾਂ ਦੇਖਿਓ ਜੇ ਰਾਤਾਂ ਨੂੰ ਪਾਣੀ ਲਾਉਣ ਆਉਣਾ। ਅਜੇ ਚੱਲ ਵਧੀਆ ਤੜਕੇ ਲਾਈਟ ਆਉਂਦੀ ਹੈ, ਦਿਨ ਚ ਬੰਦਾ ਦੇਖ ਲੈਂਦਾ, ਫਿਰ ਰਾਤ ਨੂੰ ਹੀ ਦੇਖਣ ਆਉਣਾ ਪੈਣਾ ਨਾ। ਉਹ ਕੰਮ ਹੋਣਾ ਕਸੂਤਾ ਦੇ ਇਕੱਲੇ ਹੁੰਦੇ ਨੇ, ਦੋ ਜਾਣੇ ਵੀ ਨੇ ਚਾਹੇ। ਡਰ ਤਾਂ ਲੱਗਿਆ ਕਰਨਾ, ਪਿਛਲੇ ਸਾਲ ਵੀ ਬਹੁਤ ਡਰ ਲੱਗਦਾ ਸੀ। ਹੁਣ ਵੀਹ ਦਿਨ ਹਜੇ, ਦਸ ਕੁ ਦਿਨ ਨਹੀਂ ਆਉਣੀ ਹਜੇ ਲਾਈਟ ਦੇ ਨੇ। ਆਹ ਪਲੇਟ ਥੋੜ੍ਹੀ ਖੁੱਲੀ ਹੋਈ ਆ। ਮੈਂ ਯਾਰ ਆਹ ਦੇਖੋ ਕਿੱਡਾ ਪਾੜ ਪੈ ਗਿਆ ਪਾਣੀ ਦਾ, ਕੱਸਦੀ ਹੈ ਪਲੇਟ। ਲਓ ਵੀ ਮਿੱਤਰੋ, ਕਹਿੰਦੇ ਤੂੜੀ ਵਾਣ ਲੱਗੀ ਹੋਈ ਆ, ਇੱਕ ਟਰਾਲੀ ਅੰਦਰ ਲਾਤੀ, ਹੁਣ ਆਹ ਜੀ ਲੈ ਚੱਲਦੇ ਆ। ਅਸੀਂ ਕਰਦੇ ਇੱਕ ਲੈ ਕੇ ਚੱਲਦੇ ਆ, ਇੱਕ ਖੜਾ ਜਾਂਦੇ ਆ, ਇੱਕ ਲੈ ਜਾਂਦੇ ਆ। ਆ ਲੋਹ ਚ ਪਾ ਸੋਨਾਲੀਕਾ ਮਗਰ ਬੜਾ ਟਰਾਲਾ ਪਾਇਆ ਖੜਾ, ਕਣਕ ਦਾ ਭਰਿਆ ਖੜਾ ਉਧਰ। ਨਹੀਂ ਤਾਂ ਜੋ ਹੋਣਾ ਸੀ ਇੱਕ ਥੱਲੇ ਇੱਕ ਸਵਰਾਜ, ਇਸ ਕਰਕੇ ਅੱਜ ਮਹਿੰਦਰਾ ਕੱਢਿਆ ਏ। ਆਹ ਸ਼ੀਸ਼ਾ ਫੁੱਟ ਗਿਆ ਜੀ ਆਲੂਆਂ ਵੇਲੇ ਗਰਾ ਲਾਉਂਦੇ ਸੀ। ਆਹ ਸਾਡੇ ਨਾਲ ਨੇ ਬੰਦੇ। ਹਾਂ, ਕਮਾਂਡੋ ਹੀ ਬਣਿਆ ਫਿਰਦਾ ਅੱਜ, ਪਰਨਾ ਪਿੱਛੇ ਨੂੰ ਖੋਲ ਕੇ ਕਾਲਾ, ਉਹ ਵੀ ਬੰਨਿਆ ਵੀ ਕਾਲਾ ਪਰਨਾ ਅੱਜ।
ਹਾਂ, ਉਹ ਕੀ ਕਰਿਆ ਤੂੰ? ਧੱਕੇ ਦੇ ਨਾਲ ਲੈ ਕੇ ਆਉਣਾ।
ਆਹ ਧੱਕੇ ਨਾਲ ਲੈ ਕੇ ਆਏ ਆ।
ਨਾ ਵੀਰ ਜੀ,
ਹਾਂ,
ਆਹ ਦੇਖੋ ਜੀ, ਕਾਲਾ ਬਲੈਕਮੇਲ ਕਰ ਰਹੇ ਨੇ ਜਵਾਕ ਨੂੰ।
ਵਾਕ ਕਿਹੜੇ ਪਾਸੇ ਆਉਂਦਾ ਓਏ? ਉਹ ਸਾਹਮਣੇ ਚੱਲਦੀ ਆ ਮਸ਼ੀਨ, ਕਰ ਤੁਰਦੀ ਐ, ਸਮਾਰ ਕੇ ਦਿਖਦੀ ਨਹੀਂ, ਕੈਮਰੇ ਕੋਲ ਜਾ ਕੇ ਦਿਖਾਵਾਂਗੇ। ਦੋ ਨੰਬਰ ਤਿੰਨ ਟਰਾਲੀਆਂ, ਨੰਬਰ ਵੀ ਪਾਏ ਹੋਏ ਨੇ। ਇਹਦਾ ਦੂਆ ਮਤਲਬ ਵੀ ਇਹ ਕੰਮ ਸਾਰੇ ਬੱਲੀ ਨਹੀਂ ਦੋ ਨੰਬਰ ਦੇ। ਗਾਣਾ ਸੁਣਿਆ ਪ੍ਰੇਮ ਢਿੱਲੋਂ?
ਨਾ ਗਾਣੇ ਨਹੀਂ ਸੁਣਦਾ।
ਗਾਣੇ ਨਹੀਂ ਸੁਣਦਾ
ਨਾ, ਟਾਈਮ ਹੀ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ।
ਫਿਰ ਯਾਰ ਜਾ ਯਾਰ, ਕਰਦਾ ਵੀ ਕੀ ਆ ਤੂੰ?
ਆਹੋ, ਪੜ੍ਹਨ ਦਿੰਦਾ ਨਹੀਂ ਤੇਰੀ ਫੋਨ ਤੇ ਫੋਨ
ਇਹ ਵੀ ਪਾਵਰ ਸਟੀਅਰਿੰਗ ਆ ਝੋਟਾ,
ਆ ਪਾਵਰ ਤੇ ਨਹੀਂ
ਪਾਵਰ ਸਟੀਅਰਿੰਗ ਆ ਇਹ। ਉਹਦੇ
ਮੈਨੂੰ ਤਾਂ ਲੱਗਿਆ ਦੂਜਾ ਹੈ।
ਨਾ ਪਾਵਰ ਸਟੀਅਰਿੰਗ ਆ ਇਹ
ਪਹਿਲਾਂ ਮੈਂ ਕਹਿੰਦਾ ਸੀ ਇਹ ਪਾਵਰ ਸਟੀਅਰਿੰਗ ਸੀਗਾ,
ਹੈਗਾ।
ਤੇਰੀ ਪਾਵਰ ਮੈਂ ਕਰਿਆ ਨਹੀਂ।
ਉਹ ਵੀ ਮਿੱਤਰੋ ਪਹੁੰਚ ਗਏ ਆ ਖੇਤ ਚ।
ਚੱਲਦਾ ਟਰੈਕਟਰ
ਇਸ ਵਾਰ ਦੂਜਾ ਨਹੀਂ ਨਾ ਚਲਾਇਆ, ਫੋਰ ਬਾਈ ਫੋਰ ਹੀ ਲਾਇਆ ਹੋਇਆ।
ਹੈ। ਉਹ ਛੋਟਾ ਫਿਰ ਉਹ
ਹਾਂ
ਉਹ ਬਜਾਈ ਤੇ ਚੱਲਦਾ, ਜਿਵੇਂ ਆਲੂ ਬੀਜਣੇ ਆ, ਆਲੂ ਕਿਸੇ ਦੇ ਪੱਟਣੇ ਆ ਕਿਰਾਏ ਤੇ।
ਹਾਂ,
ਮੱਕੀ ਦਾ ਬੀਜਦੇ ਨਹੀਂ ਇਹ। ਹੋਰ ਹੋਰ ਕੀ ਹੋਰ ਕੀ ਕਣਕ ਸੁਪਰ ਸੀਡਰ ਨੂੰ ਆਹ ਚੱਲਦਾ ਬੜਾ।
ਰੂਟਾਵੇਟਰ ਵਾਸਤੇ ਵੀ ਉਹ ਚੱਲਦਾ।
ਹਾਂ, ਦੋਹੇ ਚੱਲੀ ਜਾਂਦੇ ਨੇ। ਉਹਦਾ ਤਾਂ ਵੱਧ ਆਲੂ ਪਟਾਈ ਦਾ ਹੀ ਆ, ਆਲੂ ਬਜਾਈ ਦਾ। ਹੋਰ ਤਾਂ ਕੋਈ ਹੈ ਨਹੀਂ ਮੇਰੇ ਹਿਸਾਬ ਨਾਲ। ਉਹ ਛੋਟੇ ਚੌਦਾਂ ਟਾਇਰ ਦੇ ਤਾਂ ਆ, ਸੋਲਾਂ ਟਾਇਰਾਂ 'ਚ।
ਪਿਛਲੇ
ਇਹ ਸੱਠ ਐਚ ਪੀ ਵਾਲਾ ਇਹ,
ਆਪਣਾ ਤੁਹਾਡੇ ਕਿਹੜਾ?
ਉਹ ਪਚਵੰਜਾ ਹੈ। ਇਹ ਫੋਰ ਵੀਲ ਆ ਗਿਆ ਨਾ।
ਹਾਂ,
ਇਹ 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 ਸੋਨਾਲੀਕਾ ਭਾਈ ਕਿਹੜਾ ਡੀ ਸੱਠ ਕੁਛ ਆ,
ਨਾ ਨਾ, ਤੁਹਾਡਾ ਸਵਰਾਜ
ਉਹ ਛੋਟਾ ਵਿਚਾਰਾ।
ਉਹੀ ਪਚਵੰਜਾ ਦਾ ਹੀ।
ਕਾਪੀ ਦਾ ਅੜਤਾਲੀ ਦਾ ਉਹ ਨਾ ਪਿਆ
ਕਿਵੇਂ ਕਾਪੀ ਦੇ?
ਯਾਰ, ਲਿਖ ਕੇ ਨਹੀਂ ਪਾਉਂਦੇ ਹੁੰਦੇ ਕੰਪਨੀ ਵਾਲੇ ਨਹੀਂ ਐਚ ਪੀ ਦਾ।
ਹਾਂ
ਆਪਾਂ ਕੱਢੀ ਹੋਈ ਆ ਉਹਦੀ ਤਾਕਤ। ਨੌ ਨੌ ਤਵੀਆਂ ਨੂੰ ਵੀ ਫੁੱਲ ਖਿੱਚ ਕੇ ਚੱਲਦਾ ਉਹ ਖੋਲ ਕੇ। ਨੌ ਨੌ ਤਵੀਆਂ ਨੂੰ ਤਾਂ ਹੁਣ ਫਿਰ ਆਹ ਖਿੱਚਦਾ ਐਨ ਝੋਟਾ ਐਨ ਖੁੱਲ ਕੇ, ਉਹ ਖਿੱਚ ਲੈਂਦਾ ਨਾਲੇ। ਇਹ ਦਸ ਦਸ ਖਿੱਚੂ ਆਰਾਮ ਨਾਲ, ਆਰਾਮ ਨਾਲ ਖਿੱਚੂ ਦਸ ਦਸ ਤਾਂ। ਯਾਰ ਆਹ ਸ਼ੋ ਘੈਂਟ ਲੱਗਦੀ ਆ, ਪਰ ਮਾੜੀ ਜਿਹੀ ਮੂਹਰੇ ਜਿਹੜੀ ਇਹਨਾਂ ਨੇ ਲਾਈਟਾਂ ਸਹੀ ਨਹੀਂ ਕੀਤੀਆਂ।
ਹਾਂ, ਲਾਈਟਾਂ ਥੋੜੀ।
ਚੇਂਜ ਆ ਆਪਣੇ ਵਾਲੀ ਸ਼ੋਅ ਆਪਣੇ ਵਾਲੀ ਆ, ਜਿਵੇਂ ਉਹ ਵਾਲੀ ਦੀ ਆ, ਇਹਦੀਆਂ ਲਾਈਟਾਂ ਥੋੜੀ ਜਿਹਾ ਫਰਕ ਆ।
ਹਾਂ, ਪਰ ਉਹਦੀ ਲਾਈਟਾਂ ਨਾ ਜ਼ਿਆਦਾ ਵਧੀਆ ਲੱਗਦੀਆਂ ਨੇ।
ਹੂੰ ਇਹਦੇ ਫਿਰ ਉਹ ਡਿਜ਼ਾਈਨ ਪੈ ਗਿਆ ਨਾ, ਉਹ ਲਾਈਟ ਮੱਚ ਨਹੀਂ ਰਹੀ ਜਿਹੜੀ।
ਹਾਂ ਹਾਂ, ਉਹਦੇ ਕਰਕੇ ਉਹ ਚੀਜ਼ ਵਧੀਆ।
ਹਾਂ, ਲਾਈਟ ਮੱਚ ਰਹੀ ਆ, ਉਹਦਾ ਡਿਜ਼ਾਈਨ ਚੇਂਜ ਆ।
ਹਾਂ, ਪਰ ਦੇਖਣ ਨੂੰ ਵਧੀਆ ਲੱਗਦਾ।
ਹਾਂ, ਉਹ ਘੈਂਟ ਦਾ। ਇਹਦਾ ਸਿਲਵਰ ਵੱਧ ਬੜਾ ਨਾ, ਜਾਲੀ ਦਾ ਉਵੇਂ ਹੀ ਆ, ਸਿਲਵਰ ਵਾਲਾ ਉਹ ਵੱਧ ਬੜਾ ਲਾਈਟ ਵਾਲਾ।
ਹਾਂ,
ਦਿਲ ਆਇਆ ਹੋਇਆ ਯਾਰ ਮੇਰਾ ਟਰੈਕਟਰ ਤੇ।
ਲੈ ਲਓ।
ਤੋਰਾ ਦੇ ਕਿਵੇਂ ਆ, ਪਹਿਲੇ ਲੋਚ ਆ, ਤੋਰਾ ਬਹੁਤ ਆ, ਪਰਵਾਹ ਹੀ ਨਹੀਂ ਮੰਨਦਾ। ਪਹਿਲਾ ਲੋ, ਪਹਿਲੇ ਲੋ ਚ ਇੰਨਾ ਤੋਰਾ ਇਹਦਾ।
ਤੀਜਾ ਫਿਰ ਇਹਦੀ।
ਆਪਣੇ ਸੋਨਾਲੀ ਉਹਦੇ ਸੋਨਾਲੀਕਾ ਦਾ ਘੱਟ, ਨਾਲੇ ਇਹ ਟੂ ਵੀਲ ਚ ਆ। ਚਾਚਾ ਕਹਿੰਦਾ ਜੇ ਫੋਰ ਵੀਲ ਚ ਹੋਊਗਾ ਵੱਧ ਤੁਰੂਗਾ।
ਹਾਂ, ਫਿਰ ਆ ਤੀਜਾ ਘਾਟਾ ਚੱਕੂਗਾ।
ਹਾਂ, ਤੇ ਤੇਜ਼ ਤੁਰ ਪੈਣਾ ਨਾ, ਫਿਰ ਉਹ ਹੋ ਜਾਣਾ, ਫਰਕ ਪੈ ਜਾਂਦਾ।
ਕਿਆ ਬਾਕੀ ਘੈਂਟ ਆ ਯਾਰ ਟਰੈਕਟਰ, ਦਿਲ ਤਾਂ ਕਰਦਾ ਇਹਨੂੰ ਲੈਣ ਦਾ ਯਾਰ।
ਲੈ ਲਓ।
ਪੈਸੇ ਨਹੀਂ ਹੈਗੇ ਇੰਨੇ।
ਇੱਕ ਚੜ੍ਹ ਦੋ ਗੱਡੀ।
ਹਾਂ ਹਾਂ, ਕੰਮ ਵੀ ਦੇਖਣਾ, ਸੰਦ ਸਮਾਨ ਵੀ ਇਹਨੇ ਬੜੇ ਮੰਗਣੇ, ਤੇਰਾਂ ਹਲ ਮੰਗੂ ਇਹ। ਤੇਰਾਂ ਹਲ, ਤਵੀਆਂ ਬੜੀਆਂ। ਚੱਲ ਰੂਟਾਮੀਟਰ ਤਾਂ ਠੀਕ ਆ ਚੱਲ।
ਰੂਟਾਵੇਟਰ ਦਾ ਸਾ- ਇੱਕ ਆਉਂਦਾ ਕਿ ਬੜਾ ਹੁੰਦਾ ਰੂਟਾਵੇਟਰ?
ਲੈ ਅੱਠ ਨੌ ਦਸ ਛੇ ਕਿੰਨੇ ਫੁੱਟੇ ਦਾ ਆਉਂਦੇ ਨੇ?
ਤੁਹਾਡਾ ਛੇ ਆ?
ਅੱਠ ਆ, ਨੌ ਫੁੱਟ ਹੈਗਾ ਚਤੰਦਰ ਵਾਲਾ। ਤਵੀਆਂ ਉਹਦੇ ਨੌ ਨੌ ਨੇ। ਦੇ ਲਾ ਉਹ ਹਾਲੈਂਡ ਛੱਤੀ ਤੀਹ ਸੁਪਰ ਆ ਉਹ, ਪੰਜਾਹ ਐਚ ਪੀ ਟਰੈਕਟਰ ਆ ਉਹ, ਉਹ ਨੌ ਨੌ ਤਵੀਆਂ ਖਿੱਚਦਾ ਪੂਰਾ।
ਹਾਂ, ਪੰਜਾਹ ਐਚ ਪੀ ਦਾ ਤੁਹਾਡੇ ਨਾਲ ਉਹ ਤਾਂ ਬ- ਵੱਡਾ ਏ।
ਛੋਟਾ ਆਪਣਾ ਪਚਵੰਜਾ ਦੇ ਨੇ।
ਫਿਰ ਉਹ ਪੰਜਾਹ ਦਾ ਨਹੀਂ ਗਾ?
ਉਹ ਪੰਜਾਹ ਦਾ ਛੋਟਾ ਨਹੀਂ ਉਹ ਫਿਰ ਪੰਜਾਹ ਛੋਟਾ ਹੁੰਦਾ ਕਿ ਪਚਵੰਜਾ ਛੋਟਾ ਹੁੰਦਾ?
ਹਾਂ, ਉਹੀ ਕਹਿਣਾ, ਤੁਹਾਡਾ ਵੱਡਾ ਏ ਨਾਲੇ।
ਉਹ ਨਾਲੇ ਆ ਨੌ ਨੌ ਤਵੀਆਂ ਖਿੱਚਦਾ ਪੂਰਾ ਠੋਕ ਕੇ। ਦੇ ਲਾ ਛੱਤੀ ਤੀਹ ਚ ਇੰਨੀ ਜਾਨ ਆ।
ਸਵਰਾਜ ਨਾਲ ਉਹੀ ਲੈ ਲੈਂਦੇ।
ਹਾਂ ਹਾਂ, ਮਹਿੰਗਾ ਵੀ ਦੇਖਣਾ ਵੀਰੇ।
ਕਿੰਨੇ ਦਾ ਆਉਂਦਾ?
ਨੌ ਦਸ ਲੱਖ ਦਾ, ਗਿਆਰਾਂ ਦਾ ਵੀ ਹੈਗਾ ਮੈਨੂੰ ਲੱਗਦਾ, ਨੌ ਦਸ ਗਿਆਰਾਂ ਇੱਥੇ ਹੀ ਆ।
ਸਵਰਾਜ ਕਿੰਨੇ ਦਾ ਲਿਆ?
ਉਹ ਲਤਾ ਅੱਠ ਦਾ ਪਤਾ ਨਹੀਂ, ਪਤਾ ਛੇ ਨੱਬੇ ਦਾ, ਪਤਾ ਸੱਤ ਨੱਬੇ ਦਾ। ਹੁਣ ਤਾਂ ਰੇਟ ਵੱਧ ਗਏ, ਹੁਣ ਤਾਂ ਦੋ ਦੋ ਲੱਖ ਵੱਧ ਗਏ। ਦੋ ਸਾਲ ਹੋ ਗਏ, ਉਹ ਸਾਲ ਹੋਇਆ ਜੇ ਨਾ, ਦੋ ਸਾਲ ਹੋ ਗਏ ਨਾ।
ਦੋ। ਮੈਂ ਲੱਗਦਾ ਆਲੂ ਨਾਲ ਲਿਆ ਸੀ। ਹਾਂ, ਉਹ ਤਾਂ ਪਿਛਲੇ ਸਾਲ ਹੀ ਲਿਆ,
ਦੀ ਦੇ ਵਿਆਹ ਤੋਂ ਬਾਅਦ ਦਿੱਤਾ ਸੀਗਾ,
ਪਹਿਲਾਂ ਲਿਆ।
ਬਾਅਦ ਦਿੱਤਾ ਦੀ ਦੇ ਵਿਆਹ ਤੋਂ।
ਜਾਣੀ ਕਿਹੜੇ ਹੁਣ ਆਲੂ ਬੀਜੇ ਨੇ ਉਹਨਾਂ ਦਾ ਪਹਿਲਾਂ ਆਲੂ ਅਹ, ਦੇ ਟਾਈਮ।
ਪੱਟਣ ਵੇਲੇ ਦਿੱਤਾ ਸੀ ਆਲੂਆਂ ਦੇ ਉਹ। ਦੋ ਸਾਲ ਹੋ ਗਏ ਉਹਨੂੰ, ਸਾਲ ਹੋਇਆ।
ਹਾਂ, ਇਹ ਸਾਲ ਹੋਇਆ।
ਹਾਂ, ਸਾਲ ਹੋਇਆ ਪਿਛਲੇ ਦਸੰਬਰ ਚ, ਆਹ ਦਸੰਬਰ ਚ ਭਾਈ ਦੋ ਸਾਲ, ਤੇਈ ਮਾਡਲ ਆ, ਹਾਂ, ਦੋ ਸਾਲ ਹੋਇਆ ਹਜੇ ਉਹਨੂੰ।
ਹਾਂ,
ਤੇਈ ਦਸੰਬਰ ਦਾ ਮਾਡਲ ਆ ਉਹ। ਘੈਂਟ ਆ ਯਾਰ
ਇੱਕ
ਉਹ, ਆਹ ਹਿੱਸਾ ਹੀ ਬਾਹਲਾ ਘੈਂਟ ਲੱਗਦਾ ਮੈਨੂੰ ਫੋਰ ਵੀਲ ਵਾਲਾ।
ਹਾਂ, ਇਹ ਜ਼ਿਆਦਾ ਚੌੜਾ ਕੀਤਾ ਹੋਇਆ। ਬਸ ਇਹ ਟਾਇਰ ਥੋੜੇ ਜਿਹੇ ਵੀ ਚੌੜੇ ਵੱਧ ਹੋ ਜਾਂਦੇ ਨੇ ਚਾਹੇ ਇੰਨੇ ਕੇ ਅਹ ਬਹੁਤ ਵਧੀਆ ਲੱਗਣਾ ਸੀਗਾ। ਥੋੜੇ ਜਿਹੇ ਚੌੜੇ ਕਰਕੇ ਵਧੀਆ ਲੱਗ ਰਹੇ ਨੇ ਮੈਨੂੰ।